ਸਾਧ ਸੰਗਤ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣਾ ਸਵਾਧਿਆਇ, ਜਿਵੇਂ ਤੁਸੀਂ ਜਾਣਦੇ ਹੋ, ਚੱਲ ਰਿਹਾ ਹੈ ਸੱਯਾਹਤੋ ਬਾਬਾ ਨਾਨਕ, ਤੇ ਅੱਗੇ ਆਪਾਂ ਇਹਦੇ ਚ ਵੱਧ ਰਹੇ ਹਾਂ, ਜਿਹਦੇ ਚ ਆਪਾਂ ਇਸਲਾਮ ਦੇ ਬਾਰੇ ਦੇ ਵਿੱਚ ਹੁਣ ਆਪਾਂ ਜਾਣ ਰਹੇ ਹਾਂ। ਅੱਜ ਆਪਾਂ ਜਾਣਾਂਗੇ ਵੀ ਇਸਲਾਮ ਦੇ ਵਿੱਚ ਹਲਾਲ ਤੇ ਹਰਾਮ ਕਿਹਨੂੰ ਕਿਹਾ ਜਾਂਦਾ ਹੈ। ਇਸ ਨੂੰ ਪ੍ਰਿਥੀਪਾਲ ਸਿੰਘ ਜੀ ਆਪਾਂ ਨੂੰ ਦੱਸਦੇ ਨੇ, ਕਹਿੰਦੇ ਅੱਲਾਹ ਕਿਸੇ ਨੂੰ ਵੀ ਵਹਿਮਾਂ ਭਰਮਾਂ 'ਚ ਨਹੀਂ ਪਾਉਂਦਾ। ਉਹਨੇ ਨਾ ਕੋਈ ਬਹੀਰਾ ਨਿਯਤ ਕੀਤਾ, ਨਾ ਸਾਇਬਾ, ਨਾ ਵਸੀਲਾ ਤੇ ਨਾ ਹੀ ਹਾਮ। ਉਸ ਸਮੇਂ ਦੇ ਅਰਬ ਨਿਵਾਸੀ ਬਹੀਰਾ ਕਹਿੰਦੇ ਉਸ ਊਠਣੀ ਨੂੰ ਕਹਿੰਦੇ ਸੀ ਜਿਹੜੀ ਪੰਜ ਸੂਏ ਦੇ ਚੁੱਕੀ ਹੋਵੇ ਤੇ ਅਖੀਰਲੇ ਸੂਏ ਉਹਦਾ ਬਤਾਰੂ ਨਾ ਹੋਵੇ। ਅਗਿਆਨ ਕਾਲ 'ਚ ਕਹਿੰਦੇ ਅਰਬ ਦੇ ਲੋਕ ਉਹਦਾ ਕੰਨ ਚੀਰ ਕੇ ਉਹਨੂੰ ਖੁੱਲ੍ਹਾ ਛੱਡ ਦਿੰਦੇ ਸੀ। ਫਿਰ ਉਹਦੀ ਸਵਾਰੀ ਕਰਨਾ, ਉਹਦਾ ਦੁੱਧ ਚੋਣਾ, ਉੱਨ ਲਾਹੁਣੀ, ਇਹ ਸਭ ਹਰਾਮ ਤੇ ਮਨਾਹੀ ਦੇ ਕੰਮ ਸੀਗੇ। ਸਾਇਬਾ, ਸਾਇਬਾ ਕਹਿੰਦੇ ਉਸ ਊਠਣੀ ਨੂੰ ਆਖਦੇ ਸੀਗੇ ਜਿਹਨੂੰ ਕਿਸੇ ਸੁੱਖਣਾ ਦੇ ਪੂਰੇ ਹੋਣ ਜਾਂ ਕਿਸੇ ਬਿਮਾਰੀ ਤੋਂ ਠੀਕ ਹੋਣ ਜਾਂ ਕਿਸੇ ਹੋਰ ਖਤਰੇ ਤੋਂ ਬਚ ਨਿਕਲਣ ਦੀ ਖੁਸ਼ੀ ਦੇ ਵਿੱਚ ਪੁੰਨ ਕੀਤਾ ਹੋਵੇ। ਨਾਲ ਹੀ ਕਹਿੰਦੇ ਜਿਸ ਊਠਣੀ ਨੇ ਦਸ ਸੂਏ ਦਿੱਤੇ ਹੋਣ ਤੇ ਹਰ ਸੂਏ ਦਾ ਬਤਾਰੂ ਮਦੀਨ ਹੋਵੇ, ਉਹਨੂੰ ਵੀ ਕਹਿੰਦੇ ਆਜ਼ਾਦ ਛੱਡ ਦਿੱਤਾ ਜਾਂਦਾ ਸੀ। ਵਸੀਲਾ ਕਹਿੰਦੇ ਜੋ ਬੱਕਰੀ ਪਹਿਲੇ ਸੂਏ ਮੇਮਣਾ ਦੇਵੇ ਤਾਂ ਉਹ ਦੇਵਤਿਆਂ ਦੇ ਨਾਂ ਤੇ ਹਲਾਲ ਕਰ ਦਿੱਤਾ ਜਾਂਦਾ ਸੀ। ਜੇ ਉਹ ਪਹਿਲੇ ਸੂਏ ਮੇਮਣੀ ਦੇਵੇ ਤਾਂ ਉਹਨੂੰ ਰੱਖ ਲਿਆ ਜਾਂਦਾ ਸੀ। ਪਰ ਜੇ ਮੇਮਣਾ ਤੇ ਮੇਮਣੀ ਇਕੱਠੇ ਹੋਣ ਤਾਂ ਮੇਮਣੇ ਨੂੰ ਹਲਾਲ ਕਰਨ ਦੀ ਥਾਂ ਦੇਵਤਿਆਂ ਦੇ ਨਾਂ ਤੇ ਉਂਝ ਹੀ ਖੁੱਲ੍ਹਾ ਛੱਡ ਦਿੱਤਾ ਜਾਂਦਾ ਸੀ, ਉਹਦਾ ਨਾਂ ਵਸੀਲਾ ਸੀ। ਹਾਮ ਕਹਿੰਦੇ ਜੇ ਕਿਸੇ ਊਠ ਦਾ ਪੋਤਰਾ ਸਵਾਰੀ ਦੇ ਲਾਇਕ ਹੋ ਜਾਂਦਾ ਤਾਂ ਉਸ ਬੁੱਢੇ ਊਠ ਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ ਸੀ। ਜੇ ਕਿਸੇ ਊਠ ਦੇ ਵੀਰਜ ਤੋਂ ਦਸ ਬੱਚੇ ਪੈਦਾ ਹੋ ਜਾਂਦੇ ਤਾਂ ਉਹਨੂੰ ਵੀ ਆਜ਼ਾਦੀ ਮਿਲ ਜਾਂਦੀ ਸੀ। ਪਰ ਕਹਿੰਦੇ ਅੱਲਾਹ ਤਾਲਾ ਲੋਕਾਂ ਨੂੰ ਅਜਿਹੇ ਵਹਿਮਾਂ ਜਾਂ ਭਰਮਾਂ 'ਚ ਨਹੀਂ ਪਾਉਂਦਾ। ਅੱਲਾਹ ਦਾ ਹੁਕਮ ਹੈ ਕਿ ਹਲਾਲ ਤੇ ਹਰਾਮ ਦੀਆਂ ਜੋ ਪਾਬੰਦੀਆਂ ਮਨੁੱਖਾਂ ਤੇ ਇਸਤਰੀਆਂ ਤੇ ਲਾਈਆਂ ਗਈਆਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ। ਹਜ਼ਰਤ ਮੁਹੰਮਦ ਸਾਹਿਬ ਨੇ ਕਹਿੰਦੇ ਫਰਮਾਇਆ ਹੈ ਕਿ ਧਰਤੀ 'ਚ ਜੋ ਪਾਕ ਤੇ ਹਲਾਲ ਚੀਜ਼ਾਂ ਨੇ ਉਹਨਾਂ ਨੂੰ ਖਾਓ ਤੇ ਸ਼ੈਤਾਨ ਦੇ ਦੱਸੇ ਰਾਹ ਤੇ ਨਾ ਚੱਲੋ। ਉਹ ਤੁਹਾਡਾ ਖੁੱਲ੍ਹਾ ਦੁਸ਼ਮਣ ਹੈ, ਤੁਹਾਨੂੰ ਬੁਰਾਈ ਤੇ ਅਸ਼ਲੀਲਤਾ ਦਾ ਹੁਕਮ ਦਿੰਦਾ ਹੈ ਤੇ ਇਹ ਸਿਖਾਉਂਦਾ ਹੈ ਕਿ ਤੁਸੀਂ ਅੱਲਾਹ ਦੇ ਨਾਂ ਤੇ ਉਹ ਗੱਲਾਂ ਆਖੋ ਜਿਨ੍ਹਾਂ ਬਾਰੇ ਤੁਸੀਂ ਨਹੀਂ ਜਾਣਦੇ ਕਿ ਉਹ ਅੱਲਾਹ ਨੇ ਆਖੀਆਂ ਨੇ। ਜੋ ਚੀਜ਼ਾਂ ਕਦੇ ਅੱਲਾਹ ਨੇ ਤੁਹਾਨੂੰ ਬਖਸ਼ੀਆਂ ਨੇ, ਉਹ ਬੇਝਿਜਕ ਹੋ ਕੇ ਖਾਓ ਤੇ ਅੱਲਾਹ ਦਾ ਸ਼ੁਕਰ ਕਰੋ। ਅੱਲਾਹ ਵੱਲੋਂ ਜੇ ਕੋਈ ਪਾਬੰਦੀ ਤੁਹਾਡੇ ਉੱਤੇ ਹੈਗੀ ਹੈ ਤਾਂ ਉਹ ਇਹ ਹੈ ਵੀ ਮੁਰਦਾਰ ਨਾ ਖਾਓ, ਲਹੂ ਤੇ ਸੂਰ ਦੇ ਮਾਸ ਤੋਂ ਬਚੋ, ਕੋਈ ਅਜਿਹੀ ਚੀਜ਼ ਨਾ ਖਾਓ ਜਿਸ ਤੇ ਅੱਲਾਹ ਤੋਂ ਛੁੱਟ ਕਿਸੇ ਹੋਰ ਦਾ ਨਾਂ ਲਿਆ ਗਿਆ ਹੋਵੇ।
ਮੋਟੇ ਤੌਰ ਤੇ ਕਹਿੰਦੇ ਤੁਹਾਡੇ ਲਈ ਚੌਖਰਾਂ ਦੀ ਕਿਸਮ ਦੇ ਸਭ ਪਸ਼ੂ ਹਲਾਲ ਕੀਤੇ ਨੇ, ਪਰ ਹਰਾਮ ਮਹੀਨਿਆਂ 'ਚ ਕਿਸੇ ਨੂੰ ਹਲਾਲ ਨਾ ਕਰੋ। ਨਾ ਹੀ ਕੁਰਬਾਨੀ ਦੇ ਪਸ਼ੂਆਂ ਤੇ ਹੱਥ ਚੁੱਕੋ ਤੇ ਨਾ ਹੀ ਉਹਨਾਂ ਪਸ਼ੂਆਂ ਤੇ ਹੱਥ ਚੁੱਕੋ ਜਿਨ੍ਹਾਂ ਦੇ ਗਲ ਵਿੱਚ ਰੱਬ ਦੇ ਸੁੱਖਣਾ ਦੇ ਚਿੰਨ੍ਹ ਵਜੋਂ ਪਟੇ ਪਾਏ ਹੋਣ। ਮੁਰਦਾਰ ਕਹਿੰਦੇ ਸੂਰ ਦਾ ਮਾਸ ਤੇ ਉਹ ਪਸ਼ੂ ਜਿਹੜਾ ਅੱਲਾ ਦੇ ਨਾਂ ਤੋਂ ਛੁੱਟ ਕਿਸੇ ਹੋਰ ਦੇ ਨਾਂ ਤੇ ਹਲਾਲ ਕੀਤਾ ਗਿਆ ਹੋਵੇ, ਉਹ ਜਿਹੜਾ ਗਲਾ ਘੁੱਟ ਕੇ ਜਾਂ ਸੱਟ ਖਾ ਕੇ ਮਰਿਆ ਹੋਵੇ, ਜਾਂ ਜਿਹਨੂੰ ਕਿਸੇ ਪਾੜੂ ਪਸ਼ੂ ਨੇ ਚੀਰਿਆ ਹੋਵੇ ਜਾਂ ਪਾੜਿਆ ਹੋਵੇ। ਛੁੱਟ ਉਹ ਤੋਂ ਜਿਹਨੂੰ ਤੁਸੀਂ ਜਿਉਂਦੇ ਦੇਖ ਕੇ ਹਲਾਲ ਕਰ ਲਿਆ ਹੋਵੇ, ਉਹ ਜਿਹੜਾ ਅੱਲਾ ਤੋਂ ਛੁੱਟ ਕਿਸੇ ਹੋਰ ਦੇ ਸਥਾਨ ਤੇ ਹਲਾਲ ਕੀਤਾ ਗਿਆ ਹੋਵੇ, ਇਹ ਸਭ ਨਾਫਰਮਾਨੀਆਂ ਨੇ ਕਹਿੰਦੇ। ਹਾਂ, ਜਿਹੜਾ ਵਿਅਕਤੀ ਕਹਿੰਦੇ ਕਿਸੇ ਮਜਬੂਰੀ ਦੀ ਹਾਲਤ 'ਚ ਹੁੰਦੇ ਹੋਏ ਇਹਨਾਂ ਚੀਜ਼ਾਂ 'ਚੋਂ ਕੋਈ ਚੀਜ਼ ਖਾ ਲੇ ਤੇ ਉਹਦਾ ਇਰਾਦਾ ਨਿਯਮ ਤੋੜਨ ਦਾ ਨਾ ਹੋਵੇ ਤੇ ਨਾ ਹੀ ਉਹ ਲੋੜ ਦੀ ਹੱਦੋਂ ਟੱਪੇ, ਤਾਂ ਉਹਦੇ ਤੇ ਕੋਈ ਦੋਸ਼ ਨਹੀਂ। ਜਿਨ੍ਹਾਂ ਸ਼ਿਕਾਰੀ ਜਾਨਵਰਾਂ ਨੂੰ, ਭਾਵ ਕੁੱਤੇ, ਚੀਤੇ, ਬਾਜ, ਸ਼ਿਕਰੇ ਤੇ ਉਹ ਸਾਰੇ ਪਸ਼ੂ ਤੇ ਪੰਛੀ ਜਿਨ੍ਹਾਂ ਤੋਂ ਮਨੁੱਖ ਸ਼ਿਕਾਰ ਕਰਨ ਦਾ ਕੰਮ ਲੈਂਦਾ ਹੈ, ਜਿਨ੍ਹਾਂ ਨੂੰ ਰੱਬ ਦੇ ਬਖਸ਼ਿਸ਼ ਕੀਤੇ ਗਿਆਨ ਦੇ ਆਧਾਰ ਤੇ ਤੁਸੀਂ ਸ਼ਿਕਾਰ ਦੀ ਸਿੱਖਿਆ ਦਿੰਦੇ ਹੋ, ਉਹ ਜਿਸ ਜਾਨਵਰ ਨੂੰ ਤੁਹਾਡੇ ਲਈ ਫੜੀ ਰੱਖਣ, ਉਹਨੂੰ ਵੀ ਤੁਸੀਂ ਖਾ ਸਕਦੇ ਹੋ ਅੱਲਾ ਦਾ ਨਾਂ ਲੈ ਕੇ। ਕਹਿੰਦੇ ਇਸ ਤਰ੍ਹਾਂ ਆਮ ਪਾੜੂ ਪਸ਼ੂਆਂ ਦਾ ਚੀਰਿਆ ਪਾੜਿਆ ਜਾਨਵਰ ਹਰਾਮ ਹੈ ਤੇ ਸਿਖਾਏ ਹੋਏ ਜਾਨਵਰਾਂ ਦਾ ਹਲਾਲ ਹੈ। ਸਮੁੰਦਰ ਦਾ ਸ਼ਿਕਾਰ ਤੇ ਉਹਨੂੰ ਖਾਣਾ ਕਹਿੰਦੇ ਜਾਇਜ਼ ਹੈ। ਮਾਵਾਂ, ਧੀਆਂ, ਭੈਣਾਂ, ਫੁੱਫੀਆਂ, ਮਾਸੀਆਂ, ਭਤੀਜੀਆਂ, ਭਾਣਜੀਆਂ, ਤੁਹਾਡੀਆਂ ਉਹ ਮਾਵਾਂ ਜਿਨ੍ਹਾਂ ਨੇ ਤੁਹਾਨੂੰ ਦੁੱਧ ਪਿਲਾਇਆ ਹੋਵੇ, ਤੁਹਾਡੀਆਂ ਸੱਸਾਂ, ਤੁਹਾਡੀਆਂ ਪਤਨੀਆਂ ਦੀਆਂ ਧੀਆਂ ਜਿਹੜੀਆਂ ਤੁਹਾਡੀ ਗੋਦੀ 'ਚ ਪਲੀਆਂ ਹੋਣ, ਉਹਨਾਂ ਨਾਲ ਕਹਿੰਦੇ ਵਿਆਹ ਕਰਨਾ ਹਰਾਮ ਹੈ। ਇਸੇ ਤਰ੍ਹਾਂ ਕਹਿੰਦੇ ਮਾਮੀ ਤੇ ਭਣੇਵੀਂ, ਭੂਆ ਤੇ ਭਤੀਜੀ ਨੂੰ ਵੀ ਇੱਕੋ ਸਮੇਂ ਨਿਕਾਹ 'ਚ ਰੱਖਣਾ ਹਰਾਮ ਹੈ। ਭਾਵ ਅਜਿਹੀਆਂ ਦੋ ਔਰਤਾਂ ਨਾਲ ਇਕੱਠੇ ਨਿਕਾਹ ਕਰਨਾ ਹਰਾਮ ਹੈ, ਜਿਨ੍ਹਾਂ 'ਚੋਂ ਜੇ ਇੱਕ ਆਦਮੀ ਹੁੰਦੀ ਤਾਂ ਦੂਜੇ ਨਾਲ ਨਿਕਾਹ ਹਰਾਮ ਹੁੰਦਾ। ਉਸ ਇਸਤਰੀ ਨੂੰ ਕਹਿੰਦੇ ਛੱਡ ਜੋ ਜੰਗ 'ਚ ਤੁਹਾਡੇ ਹੱਥ ਲੱਗੇ। ਹਰ ਉਹ ਇਸਤਰੀ ਜੋ ਕਿਸੇ ਦੂਜੇ ਦੇ ਨਿਕਾਹ 'ਚ ਹੋਵੇ, ਉਹ ਤੁਹਾਡੇ ਲਈ ਹਰਾਮ ਹੈ। ਹੁਣ ਅੱਗੇ ਦੱਸਦੇ ਨੇ ਸਾਨੂੰ ਪ੍ਰਿਥੀਪਾਲ ਜੀ ਜਹਾਦ ਅੱਲਾ ਦੇ ਰਾਹ ਤੇ। ਕਹਿੰਦੇ ਨੇਕੀ ਦੇ ਸਾਰੇ ਉਹ ਕੰਮ ਜਿਨ੍ਹਾਂ ਦਾ ਮੰਤਵ ਅੱਲਾ ਦੀ ਰਜ਼ਾ ਦੀ ਪ੍ਰਾਪਤੀ ਹੋਵੇ, ਉਹੀ ਅਸਲ 'ਚ ਅੱਲਾ ਦੀ ਰਾਹ ਹੈ। ਜਹਾਦ ਕਹਿੰਦੇ ਭਾਵ ਉਹ ਜੱਦੋ-ਜਹਿਦ ਜਿਹਦਾ ਉਦੇਸ਼ ਸਮਾਜ ਦੇ ਵਿੱਚ ਕੁਫਰ ਵਿਵਸਥਾ ਨੂੰ ਮੇਟਣਾ ਤੇ ਉਹਦੀ ਥਾਂ ਇਸਲਾਮ ਵਿਵਸਥਾ ਕਾਇਮ ਕਰਕੇ ਅੱਲਾ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਹੋਵੇ। ਕੁਰਾਨ ਹਰ ਮੁਸਲਮਾਨ ਨੂੰ ਆਪਣੇ ਆਪੋ ਵਿੱਚ ਰਲ ਮਿਲ ਕੇ ਅੱਲਾ ਦੀ ਰੱਸੀ ਨੂੰ ਦ੍ਰਿੜਤਾ ਨਾਲ ਫੜ ਕੇ ਆਪੋ ਵਿੱਚ ਕਿਸੇ ਕਿਸਮ ਦੀ ਫੁੱਟ ਨਾ ਪਾਉਣ ਦੀ ਸਖਤ ਹਦਾਇਤ ਕਰਦਾ ਹੈ।
ਅੱਲਾ ਦੀ ਰੱਸੀ ਦਾ ਭਾਵ ਹੈ ਵੀ ਅੱਲਾ ਦਾ ਪਵਿੱਤਰ ਧਰਮ, ਜਿਹੜਾ ਇੱਕ ਪਾਸੇ ਈਮਾਨ ਲਿਆਉਣ ਵਾਲਿਆਂ ਨੂੰ ਅੱਲਾ ਨਾਲ ਜੋੜਦਾ ਹੈ ਤੇ ਦੂਜੇ ਪਾਸੇ ਸਮੂਹ ਈਮਾਨ ਲਿਆਉਣ ਵਾਲਿਆਂ ਨੂੰ ਜੋੜ ਕੇ ਇੱਕ ਮਜ਼ਬੂਤ ਤੇ ਠੋਸ ਜਮਾਤ ਬਣਾਉਂਦਾ ਹੈ। ਕਹਿੰਦੇ ਇਸ ਮੰਤਵ ਦੀ ਪੂਰਤੀ ਲਈ ਕੁਰਾਨ ਦਾ ਸਪਸ਼ਟ ਫਰਮਾਨ ਹੈ ਕਿ ਹਰ ਸਮੇਂ 'ਚ ਮੁਸਲਮਾਨਾਂ 'ਚੋਂ ਕੁਝ ਲੋਕ ਜ਼ਰੂਰ ਹੀ ਅਜਿਹੇ ਹੋਣੇ ਚਾਹੀਦੇ ਨੇ ਜਿਹੜੇ ਸਦਾ ਲੋਕਾਂ ਨੂੰ ਨੇਕੀ ਵੱਲ ਸੱਦਦੇ ਰਹਿਣ, ਭਲਾਈ ਦੇ ਕੰਮ ਕਰਨ ਦਾ ਹੁਕਮ ਦਿੰਦੇ ਰਹਿਣ ਤੇ ਬੁਰਾਈਆਂ ਤੋਂ ਰੋਕਦੇ ਰਹਿਣ। ਇਹ ਸੰਸਾਰ ਦੇ ਲੋਕਾਂ ਨੂੰ ਕਹਿੰਦੇ ਅੱਲਾ ਨਾਲ ਜੋੜ ਕੇ ਈਮਾਨ ਲਿਆਉਣ ਵਾਲਿਆਂ ਦੀ ਇੱਕ ਮਜ਼ਬੂਤ ਜਮਾਤ ਬਣਾ ਕੇ ਸਮਾਜ ਦੇ ਵਿੱਚ ਇਸਲਾਮਿਕ ਵਿਵਸਥਾ ਕਾਇਮ ਕਰਨ ਦਾ ਇੱਕ ਸ਼ਾਂਤਮਈ ਢੰਗ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਇਸਲਾਮ ਇਸ ਗੱਲ ਦੀ ਬਿਲਕੁਲ ਇਜਾਜ਼ਤ ਨਹੀਂ ਦਿੰਦਾ ਕਿ ਈਮਾਨ ਲਿਆਉਣ ਵਾਲੇ ਮੁਸਲਮਾਨ ਅੱਡ-ਅੱਡ ਫਿਰਕਿਆਂ 'ਚ ਵੰਡੇ ਜਾਣ ਜਾਂ ਅੱਡ-ਅੱਡ ਵਖਰੇਵਿਆਂ ਦੇ ਵਿੱਚ ਫਸ ਜਾਣ। ਵਾਰਸਾਂ ਨੂੰ ਕਹਿੰਦੇ, ਸੌਰੀ, ਕਹਿੰਦੇ ਪਰ ਅੱਲਾ ਦੇ ਰਾਹ 'ਚ ਸ਼ੈਤਾਨ ਦੀਆਂ ਇਨਸਾਨੀਅਤ ਵਿਰੋਧੀ ਚਾਲਾਂ ਨੂੰ ਠੱਲ੍ਹ ਪਾ ਕੇ ਕੁਫਰ ਵਿਵਸਥਾ ਨੂੰ ਮੇਟਣ ਤੇ ਉਹਦੀ ਜਗ੍ਹਾ ਤੇ ਇਸਲਾਮੀ ਵਿਵਸਥਾ ਕਾਇਮ ਕਰਨ ਲਈ ਜਹਾਦ, ਮਤਲਬ ਲੜਨਾ ਉਚਿਤ ਹੈ। ਇਸ ਲਈ ਕਹਿੰਦੇ ਨਬੀ ਨੇ ਫਰਮਾਇਆ ਹੈ ਕਿ ਹੇ ਈਮਾਨ ਵਾਲਿਓ, ਤੁਸੀਂ ਅੱਲਾ ਦੇ ਰਾਹ 'ਚ ਉਹਨਾਂ ਲੋਕਾਂ ਨਾਲ ਲੜੋ ਜਿਹੜੇ ਤੁਹਾਡੇ ਨਾਲ ਲੜਦੇ ਨੇ। ਉਹਨਾਂ ਲੋਕਾਂ ਨਾਲ ਜੋ ਸੱਚਾਈ ਨੂੰ ਮੰਨਣੋਂ ਇਨਕਾਰ ਕਰਨ ਜਾਂ ਸੰਧੀ ਕਰਕੇ ਉਹਨੂੰ ਭੰਗ ਕਰ ਦੇਣ, ਉਹਨਾਂ ਨਾਲ ਜਿੱਥੇ ਵੀ ਤੁਹਾਡਾ ਟਾਕਰਾ ਹੋਵੇ ਪੂਰੀ ਸ਼ਕਤੀ ਨਾਲ ਲੜੋ। ਉਹਨਾਂ ਨਾਲ ਇਸ ਹੱਦ ਤੱਕ ਲੜਦੇ ਰਹੋ ਕਿ ਕੋਈ ਉਪੱਦਰ ਬਾਕੀ ਨਾ ਰਹੇ ਤੇ ਧਰਮ ਅਰਥਾਤ ਤਾਬਿਆਦਾਰੀ ਅੱਲਾ ਦੀ ਹੋ ਜੇ। ਅਜਿਹੇ ਲੋਕ ਲੜਾਈ 'ਚ ਤੁਹਾਨੂੰ ਜਿੱਥੇ ਵੀ ਟੱਕਰ ਜਾਣ ਤਾਂ ਇਹਨਾਂ ਦੀ ਅਜਿਹੀ ਭੁਗਤ ਸਵਾਰੋ ਤੇ ਭੈਭੀਤ ਕਰ ਦਿਓ ਕਿ ਇਹਨਾਂ ਮਗਰੋਂ ਦੂਜੇ ਜਿਹੜੇ ਲੋਕ ਨੇ ਅਜਿਹਾ ਵਤੀਰਾ ਧਾਰਨ ਕਰਨ ਕਿ ਉਹਨਾਂ ਦੀ ਵੀ ਮੱਤ ਹੈ ਜਿਹੜੀ ਟਿਕਾਣੇ ਆਵੇ ਤੇ ਉਹ ਇਹ ਤੋਂ ਸਿੱਖਿਆ ਗ੍ਰਹਿਣ ਕਰਨ। ਹੁਣ ਕਹਿੰਦੇ ਨਬੀ ਨੇ ਅੱਗੇ ਹਦਾਇਤ ਕੀਤੀ ਹੈ ਵੀ ਹੇ ਈਮਾਨ ਲਿਆਉਣ ਵਾਲਿਓ, ਮੁਸ਼ਰਿਕ ਜਿਹੜੇ ਨੇ ਅਪਵਿੱਤਰ ਨੇ, ਸੋ ਅਜਿਹੇ ਅੱਲਾ ਦੀ ਸਰਵਉੱਚਤਾ ਤੇ ਆਖਰਤ ਦੇ ਦਿਹਾੜੇ ਤੇ ਈਮਾਨ ਨਹੀਂ ਲਿਆਉਂਦੇ ਤੇ ਜੋ ਕੁਝ ਅੱਲਾ ਨੇ ਤੇ ਉਹਦੇ ਰਸੂਲ ਨੇ ਹਰਾਮ ਕਰ ਦਿੱਤਾ ਹੈ, ਉਹਨੂੰ ਉਹ ਹਰਾਮ ਨਹੀਂ ਮੰਨਦੇ ਤੇ ਸੱਚੇ ਸੁੱਚੇ ਧਰਮ ਨੂੰ ਆਪਣਾ ਧਰਮ ਨਹੀਂ ਬਣਾਉਂਦੇ। ਉਹਨਾਂ ਲੋਕਾਂ ਦੇ ਵਿਰੁੱਧ ਕਹਿੰਦੇ ਯੁੱਧ ਕਰੋ ਫਿਰ, ਇੱਥੋਂ ਤੱਕ ਕਿ ਉਹ ਆਪਣੇ ਹੱਥੀਂ ਰੱਖਿਆ ਟੈਕਸ ਦੇਣ ਤੇ ਅਧੀਨ ਬਣ ਕੇ ਰਹਿਣ। ਜਿਹੜੇ ਲੋਕ ਕਹਿੰਦੇ ਆਪਣੇ ਕੀਤੇ ਬਚਨ ਭੰਗ ਕਰਦੇ ਨੇ, ਉਹਨਾਂ ਨਾਲ ਯੁੱਧ ਕਰੋ। ਜਦੋਂ ਹਰਾਮ ਮਹੀਨਾ ਲੰਘ ਜੇ, ਭਾਵ ਉਹ ਮਹੀਨੇ ਜਿਨ੍ਹਾਂ ਦੇ ਵਿੱਚ ਮੁਸ਼ਰਕਾਂ ਨੂੰ ਮੋਹਲਤ ਦਿੱਤੀ ਸੀ, ਤਾਂ ਜਿੱਥੇ ਵੀ ਦੇਖੋ ਕਹਿੰਦੇ ਮੁਸ਼ਰਕਾਂ ਨੂੰ ਫੜੋ, ਘੇਰੋ ਤੇ ਕਤਲ ਕਰੋ ਤੇ ਹਰੇਕ ਘਾਤ 'ਚ ਉਹਨਾਂ ਦੀ ਭੁਗਤ ਸਵਾਰਨ ਲਈ ਬੈਠੋ। ਆਪਣੇ ਪਿਓ, ਭਰਾਵਾਂ ਜਾਂ ਰਿਸ਼ਤੇਦਾਰਾਂ ਨੂੰ ਵੀ ਆਪਣੇ ਸਾਥੀ ਨਾ ਬਣਾਓ ਜੇ ਉਹ ਈਮਾਨ ਦੇ ਮੁਕਾਬਲੇ 'ਚ ਕੁਫਰ ਨੂੰ ਪਹਿਲ ਦਿੰਦੇ ਨੇ।
ਇਸ ਲਈ ਕਹਿੰਦੇ ਜਿਹੜਾ ਤੁਹਾਡੇ ਤੇ ਹੱਥ ਚੁੱਕੇ, ਤੁਸੀਂ ਵੀ ਉਸ ਤਰ੍ਹਾਂ ਉਸੇ ਤੇ ਹੱਥ ਚੁੱਕੋ। ਹਰ ਸਮੇਂ ਅੱਲਾਹ ਤੋਂ ਡਰਦੇ ਰਹੋ, ਅੱਲਾਹ ਦੇ ਰਾਹ 'ਚ ਖਰਚ ਕਰੋ ਤੇ ਆਪਣੇ ਹੱਥੀਂ ਆਪਣੇ ਆਪ ਨੂੰ ਜਾਂ ਈਮਾਨ ਵਾਲਿਆਂ ਨੂੰ ਹਲਾਕ ਨਾ ਕਰੋ। ਕਦੇ ਵੀ ਕਿਸੇ ਨਾਲ ਵਧੀਕੀ ਨਾ ਕਰੋ। ਵਧੀਕੀ ਕਰਨ ਵਾਲਿਆਂ ਨੂੰ ਅੱਲਾਹ ਕਦੇ ਪਸੰਦ ਨਹੀਂ ਕਰਦਾ। ਆਦਰ ਵਾਲੇ ਮਹੀਨੇ 'ਚ ਕਹਿੰਦੇ ਲੜਨਾ ਠੀਕ ਨਹੀਂ, ਪਰ ਜੇ ਕੋਈ ਤੁਹਾਨੂੰ ਅੱਲਾਹ ਦੇ ਰਾਹ ਤੋਂ ਰੋਕੇ ਤਾਂ ਉਹਦੇ ਨਾਲ ਲੜਨਾ ਠੀਕ ਹੈ। ਜੇ ਕਹਿੰਦੇ ਮੁਸ਼ਰਿਕ ਲੜਾਈ ਦੌਰਾਨ ਤੌਬਾ ਕਰ ਲੈਣ, ਨਮਾਜ਼ ਕਾਇਮ ਕਰਨ ਤੇ ਜ਼ਕਾਤ ਦੇਣ ਲੱਗਣ ਤਾਂ ਉਹਨਾਂ ਨੂੰ ਫਿਰ ਛੱਡ ਦਿਓ ਤੇ ਮਾਫ ਕਰ ਦਿਓ। ਜੇ ਲੜਾਈ ਦੇ ਦੌਰਾਨ ਕੋਈ ਮੁਸ਼ਰਕਾਂ ਚੋਂ ਸ਼ਰਨ, ਮਤਲਬ ਪਨਾਹ ਮੰਗੇ, ਤਾਂ ਉਹਨੂੰ ਸ਼ਰਨ ਦਿਓ ਜੇ ਉਹ ਅੱਲਾਹ ਦੀ ਬਾਣੀ ਸਰਵਣ ਕਰ ਲੇ। ਜੇ ਵੈਰੀ ਸੁਲ੍ਹਾ ਤੇ ਸ਼ਾਂਤੀ ਵੱਲ ਝੁਕਣ ਤਾਂ ਤੁਸੀਂ ਵੀ ਇਸ ਵਾਸਤੇ ਤਿਆਰ ਹੋ ਜਾਓ। ਜੇ ਸੰਧੀ ਸਮੇਂ ਕਿਸੇ ਕੌਮ ਤੋਂ ਵਿਸ਼ਵਾਸਘਾਤ ਦਾ ਡਰ ਹੋਵੇ ਤਾਂ ਖੁੱਲ੍ਹੇਆਮ ਉਹਦਾ ਸਮਝੌਤਾ ਉਸ ਵੱਲ ਵਗਾਹ ਮਾਰੋ ਤੇ ਉਹਨੂੰ ਖਬਰਦਾਰ ਕਰ ਦਿਓ ਕਿ ਜਾਂ ਤਾਂ ਉਹ ਜੰਗ ਕਰੇ ਤੇ ਆਪਣਾ ਸਰਵਨਾਸ਼ ਕਰਾਵੇ ਜਾਂ ਦੇਸ਼ ਛੱਡ ਕੇ ਚਲਿਆ ਜਾਵੇ। ਨਬੀ ਨੇ ਕਹਿੰਦੇ ਅੱਗੇ ਕਿਹਾ ਵੀ ਯਾਦ ਰੱਖੋ ਕਿ ਜਿਹੜੇ ਲੋਕ ਅੱਲਾਹ ਦੇ ਰਾਹ 'ਚ ਕਤਲ ਹੋਣ, ਉਹਨਾਂ ਨੂੰ ਮੁਰਦਾ ਨਾ ਸਮਝੋ। ਉਹ ਤਾਂ ਹਕੀਕਤ 'ਚ ਸਦਾ ਜਿਉਂਦੇ ਨੇ। ਉਹ ਕੌਮ ਦੇ ਸ਼ਹੀਦ ਨੇ। ਉਹਨਾਂ ਦੀਆਂ ਪਤਨੀਆਂ ਤੇ ਯਤੀਮ ਬੱਚਿਆਂ ਨਾਲ ਹਮੇਸ਼ਾ ਨਿਆਂ ਕਰੋ। ਜਦੋਂ ਤੁਸੀਂ ਅੱਲਾਹ ਦੇ ਰਾਹ 'ਚ ਲੜਨ ਵਾਸਤੇ ਨਿਕਲੋ ਤਾਂ ਮਿੱਤਰ ਤੇ ਵੈਰੀ 'ਚ ਫਰਕ ਕਰੋ ਤੇ ਜੋ ਤੁਹਾਡੇ ਵੱਲ ਸਲਾਮ ਕਰਨ 'ਚ ਪਹਿਲ ਕਰੇ, ਉਹਨੂੰ ਝੱਟ ਨਾ ਆਖ ਦਿਓ ਕਿ ਤੂੰ ਮੋਮਨ ਨਹੀਂ ਹੈ। ਸਦਾ ਯਾਦ ਰੱਖੋ ਕਿ ਕਿਸੇ ਈਮਾਨ ਵਾਲੇ ਦਾ ਇਹ ਕੰਮ ਨਹੀਂ ਕਿ ਉਹ ਦੂਜੇ ਈਮਾਨ ਵਾਲੇ ਦਾ ਕਤਲ ਕਰੇ, ਪਰ ਜੇ ਕਿਤੇ ਗਲਤੀ ਨਾਲ ਅਜਿਹਾ ਹੋਵੇ ਤਾਂ ਇਸ ਗੁਨਾਹ ਤੇ ਅੱਲਾਹ ਤੋਂ ਤੌਬਾ ਕਰੋ, ਇੱਕ ਮੋਮਨ ਗੁਲਾਮ ਨੂੰ ਆਜ਼ਾਦ ਕਰੇ ਤੇ ਮ੍ਰਿਤਕ ਦੇ ਵਾਰਸਾਂ ਨੂੰ ਅਰਥ ਦੰਡ ਦੇਵੇ। ਮਤਲਬ ਮ੍ਰਿਤਕ ਦੇ ਵਾਰਸਾਂ ਵਾਰਸ ਜਿਹੜੇ ਨੇ, ਇਹ ਜਿਹੜਾ ਹਰਜਾਨਾ ਇਹ ਮਾਫ ਵੀ ਕਹਿੰਦੇ ਕਰ ਸਕਦੇ ਨੇ। ਮਤਲਬ ਅਰਥ ਦੰਡ ਦਾ ਭਾਵ ਇੱਥੇ ਹੈ ਕਿ ਉਹਨਾਂ ਨੂੰ ਪੈਸੇ ਦਿੱਤੇ ਜਾਣ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਵਾਧਿਆਇ ਕਿੱਦਾਂ ਦਾ ਲੱਗ ਰਿਹਾ ਹੈ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।